ਇਹ ਆ ਜੀ ਦੂਰਦਰਸ਼ਨ ਕੇਂਦਰ Jalandhar, ਸਾਡਾ DD Punjabi. ਤੇ ਆਹ ਤੁਸੀਂ ਵੇਖ ਰਹੇ ਹੋ ਆਲ ਇੰਡੀਆ Radio ਆਕਾਸ਼ਵਾਣੀ Jalandhar.
ਉਹ ਮੋਟਰਸਾਈਕਲ ਤੇ ਪਤਾ ਨਹੀਂ ਕਿੰਨੀਆਂ ਕੁ ਕੰਟਰੀਜ਼ ਦਾ ਯਾਨੀ ਕਿ ਸਫ਼ਰ ਕਰ ਚੁੱਕੇ ਨੇ।
ਆਹ ਕੀ ਚੀਜ਼ ਹੈ ਜੀ?
ਬਸ ਪਾਣੀ ਤਿੰਨ। ਇੱਧਰ ਜਿੱਥੇ ਜਿੱਥੇ ਤੱਕ ਵੀ ਨਿਗਾਹ ਪੈਂਦੀ ਏ, ਦੂਰ ਦੂਰ ਆਲੂ ਹੀ ਆਲੂ ਨਜ਼ਰ ਆਉਂਦੇ ਨੇ ਬਈ। ਸੁਲਤਾਨਪੁਰ ਲੋਧੀ ਤੋਂ ਇਹ ਵਿਖਾ ਰਿਹਾ Jalandhar 47 ਕਿਲੋਮੀਟਰ, ਪਰ ਇਹ ਆਪਾਂ ਨੂੰ ਨਕੋਦਰ ਨਹੀਂ ਲੈ ਕੇ ਜਾ ਰਿਹਾ। ਨਕੋਦਰ ਇੱਧਰ ਰਹਿ ਗਿਆ। ਇਹ ਕਿਤੇ ਇੱਧਰੋਂ ਰਾਹ ਵੇਖਨੇ ਆ ਵੀ ਇਹ ਪਿੰਡਾਂ ਪੁੰਡਾਂ ਚ ਤਾਂ ਨਹੀਂ ਪਾਉਣ ਡਿਆ ਕਿਤੇ।
ਮੈਨੂੰ ਮੋਟਾ ਮੋਟਾ ਇਹ ਸੀ ਕਿ ਨਕੋਦਰ ਵਾਲੇ ਪਾਸਿਓਂ ਹੋ ਕੇ Jalandhar ਜਾਵਾਂਗੇ, ਲੇਕਿਨ ਰਾਹ ਬੜਾ ਵਧੀਆ ਮਿਲ ਗਿਆ। ਆਹ ਟੀ ਪੁਆਇੰਟ ਤੇ ਆ ਕੇ ਮੈਪ ਲੱਗਾ ਸੀ ਤੇ ਖੱਬੇ ਪਾਸੇ ਰਹਿ ਜਾਂਦਾ ਜੀ ਕਪੂਰਥਲਾ। ਸੁਲਤਾਨਪੁਰ ਲੋਧੀ ਤੇ ਆਪਾਂ ਇੱਧਰੋਂ ਬਾਹਰੋਂ ਬਾਹਰ ਆ ਗਏ ਤੇ ਇੱਧਰ ਜਾਂਦਾ ਜੀ ਆਪਣਾ ਨਕੋਦਰ। ਉਹ ਅੱਗੇ ਬੋਰਡ ਤੇ ਲਿਖਿਆ ਅੱਗੇ ਸੰਗਰੂਰ 150 ਕਿਲੋਮੀਟਰ ਦੇ ਕਰੀਬ ਤੇ ਅੱਗੇ ਬਠਿੰਡਾ। 30-35 ਕਿਲੋਮੀਟਰ ਦਾ ਫਰਕ ਪੈ ਗਿਆ ਸੀ। ਆ ਸਾਹਮਣੇ ਲਿਖਿਆ ਜੀ ਕਾਲਾ ਸੰਘਿਆ। ਕਾਲਾ ਸੰਘਿਆ ਵਾਲੇ ਪਾਸਿਓਂ Jalandhar ਆਪਾਂ ਜਾਣਾ ਜੀ ਹੁਣ ਅੱਗੇ। ਪਹਿਲਾਂ ਗੱਲ ਆਲੂਆਂ ਦੀ ਕਰ ਲਈਏ।
ਸੁਲਤਾਨਪੁਰ ਲੋਧੀ ਤੋਂ Jalandhar ਜਾਂਦਿਆਂ ਕਾਲਾ ਸੰਘਿਆ ਵਾਲੇ ਪਾਸਿਓਂ ਤੇ ਇੱਧਰ ਮੈਂ ਵੇਖਣਾ ਕਿ ਕਣਕ ਬਹੁਤ ਘੱਟ ਦਿਸਦੀ ਏ। ਉੱਥੋਂ ਪਿੱਛੋਂ 10-12 ਕਿਲੋਮੀਟਰ ਮੈਂ ਆ ਗਿਆ ਤੇ ਹਰੇਕ ਪਾਸੇ ਆਲੂ ਹੀ ਆਲੂ ਦਿਸਦੇ ਨੇ ਇੱਧਰ। ਕਿਤੇ ਪਛੇਤੇ ਲੱਗੇ ਨੇ, ਕਿਤੇ ਪਰਲੇ ਪਾਸੇ ਪੁੱਟਣ ਵੀ ਡਏ ਨੇ। ਸਾਡੇ ਉਧਰ ਸਮਾਣੇ ਵਾਲੇ ਪਾਸੇ ਆਲੂ ਟਾਵੇਂ ਟਾਵੇਂ ਲੱਗਦੇ ਨੇ ਤੇ ਕਣਕ ਜ਼ਿਆਦਾ ਲੱਗਦੀ ਏ ਇਹ ਸੀਜ਼ਨ 'ਚ, ਹਾੜੀ 'ਚ। ਇੱਧਰ ਜਿੱਥੇ ਜਿੱਥੇ ਤੱਕ ਵੀ ਨਿਗਾਹ ਪੈਂਦੀ ਏ, ਦੂਰ ਦੂਰ ਆਲੂ ਹੀ ਆਲੂ ਨਜ਼ਰ ਆਉਂਦੇ ਨੇ ਬਈ।
ਇਹ ਹੁਣ ਆਪਾਂ ਆ ਗਏ ਹਾਂ ਜੀ Jalandhar ਸ਼ਹਿਰ। ਪੂਰਾ ਸ਼ਹਿਰ ਤਾਂ ਨਹੀਂ ਆਪਾਂ ਘੁੰਮਿਆ, ਲੇਕਿਨ ਇਹ ਨਾ ਸਪੋਰਟਸ ਮਾਰਕੀਟ ਬਹੁਤ ਮਸ਼ਹੂਰ ਹੈ ਇੱਥੋਂ ਦੀ। ਕੋਈ ਪੰਜਾਬ ਦੇ ਵਿੱਚ ਨਹੀਂ ਹੈ, ਇਹ ਪੂਰੇ ਇੰਡੀਆ ਦਾ ਕੋਈ 60-65% ਖੇਡਾਂ ਦਾ ਸਮਾਨ ਹੈ ਨਾ ਜਿਹੜਾ, ਉਹ ਸਾਰਾ Jalandhar 'ਚ ਹੀ ਬਣਦਾ। ਤੁਸੀਂ ਉਹ ਮੂਵੀ ਵੇਖੀ ਹੋਏਗੀ MS Dhoni ਵਾਲੀ, ਉਹਦੇ 'ਚ ਜਦੋਂ ਬੈਟ ਮੰਗਦਾ ਨਾ ਤਾਂ ਯਾਨੀ ਕਿ Jalandhar ਦੇ ਉਸ ਬੰਦੇ ਨੂੰ ਫੋਨ ਕਰਦਾ ਕਿ ਬੈਟ ਚਾਹੀਦਾ ਧੋਨੀ ਲਈ। ਆਹ ਵੇਖੋ ਵੀ ਇਹ ਪੂਰੀ ਸਪੋਰਟਸ ਮਾਰਕੀਟ ਹੈ ਤੇ ਖੇਡਾਂ ਦਾ ਸਮਾਨ। ਜਿੰਮ ਜੇ ਕਿਸੇ ਨੇ ਘਰ ਵੀ ਬਣਾਉਣੀ ਹੈ, ਭਾਵੇਂ ਕਿਸੇ ਨੇ ਯਾਨੀ ਕਿ ਕਮਰਸ਼ੀਅਲ ਪਰਪਸ ਲਈ ਬਣਾਉਣੀ ਹੈ, ਉਹਦੇ ਲਈ ਵੀ ਹਰੇਕ ਤਰ੍ਹਾਂ ਦਾ ਸਮਾਨ, ਪੂਰੀ ਦੀ ਪੂਰੀ ਜਿੰਮ ਹੀ ਤੁਸੀਂ ਲੈ ਕੇ ਜਾ ਸਕਦੇ ਹੋ। ਇੱਥੇ ਹੀ ਤਿਆਰ ਹੁੰਦੇ ਨੇ ਸਾਰੇ ਯਾਨੀ ਕਿ ਡੰਬਲ ਸ਼ੰਬਲ। ਕ੍ਰਿਕਟ ਦੇ ਬੱਲਿਆਂ ਤੋਂ ਲੈ ਕੇ ਟੈਨਿਸ ਦੇ ਰੈਕਟ ਹੋ ਗਏ, ਆਹ ਦੂਜੇ ਆਪਣੇ ਬੈਡਮਿੰਟਨ ਵਾਲੇ, ਹਾਕੀ, ਕੁਝ ਵੀ ਕਹਿ ਲਓ, ਖੇਡਾਂ ਦਾ ਕੋਈ ਵੀ ਸਮਾਨ, ਐਕਸੈਸਰੀ ਸਾਰੀ ਤੁਹਾਨੂੰ ਇੱਥੋਂ ਮਿਲ ਸਕਦੀ ਹੈ। ਕਿਸੇ ਨੇ ਸਕੂਲ ਵਾਸਤੇ, ਕਾਲਜ ਲਈ, ਘਰ ਆਪਣੇ ਜਾਂ ਪਿੰਡ ਵਾਸਤੇ ਵੀ ਅਗਰ ਕੋਈ ਕਈ ਵਾਰ ਗ੍ਰਾਂਟ ਮਿਲਦੀ ਨਾ ਕਿ ਪਿੰਡ ਦੇ ਵਿੱਚ ਵੀ ਜਿੰਮ ਜੁਮ ਬਣਾਉਣੀ, ਤੇ ਤੁਸੀਂ ਸਿੱਧਾ ਆਪਣਾ ਇੱਕ ਛੋਟਾ ਹਾਥੀ ਕਰਕੇ ਆਓ ਤੇ Jalandhar ਆ ਕੇ ਸਪੋਰਟਸ ਮਾਰਕੀਟ ਦੇ ਵਿੱਚ ਬਹੁਤ ਘੱਟ ਰੇਟਾਂ 'ਤੇ, ਵਾਜਬ ਰੇਟਾਂ ਤੁਸੀਂ ਇੱਥੋਂ ਸਮਾਨ ਲੈ ਕੇ ਜਾ ਸਕਦੇ ਹੋ। ਤੇ ਅੱਗੇ ਹੁਣ ਆਪਾਂ ਪਹੁੰਚ ਗਏ ਹਾਂ ਫੁੱਟਬਾਲ ਚੌਂਕ। ਇਹ Jalandhar ਦਾ ਜੀ ਫੁੱਟਬਾਲ ਚੌਂਕ। ਮਤਲਬ ਜੀਅ ਤੇ ਕਰਦਾ ਸੀ ਸਾਰੇ ਪਾਸੇ ਘੁੰਮੀਏ, ਪਰ ਮੇਰੀ ਇਸ ਸਫ਼ਰ ਦੇ ਵਿੱਚ, ਇਹਨਾਂ 5-7 ਦਿਨਾਂ ਦੇ ਵਿੱਚ ਮਜਬੂਰੀ ਇਹੀ ਰਹੀ ਸੀ ਕਿ ਸਮਾਂ ਘੱਟ ਸੀ।
ਸੋ ਇਸ ਤੋਂ ਅੱਗੇ ਹੁੰਦੇ ਹੋਏ ਆਪਾਂ ਹੁਣ ਪਹੁੰਚੇ ਹਾਂ, ਉਹ ਸਾਹਮਣੇ ਵੇਖੋ DD Punjabi ਇੱਥੋਂ ਚੱਲਦਾ ਜੀ, ਦੂਰਦਰਸ਼ਨ ਕੇਂਦਰ Jalandhar. ਜਦੋਂ ਦੋ ਤਿੰਨ ਚੈਨਲ ਹੁੰਦੇ ਸੀ, DD metro, DD national ਤੇ DD Punjabi ਬਾਅਦ 'ਚ ਆਇਆ, ਉਦੋਂ ਪਹਿਲਾਂ Jalandhar ਚੱਲਦਾ ਹੁੰਦਾ ਸੀ। ਲਿਸ਼ਕਾਰਾ ਆਉਣਾ ਕਰਨਾ 7 ਵਜੇ ਤੇ ਸਾਰੇ ਪਰਿਵਾਰ ਨੇ ਅੱਗੇ ਬਹਿ ਜਾਣਾ ਕਰਨਾ। ਛਣਕਾਟਾ ਜਾਂ ਨਵੇਂ ਸਾਲ ਦਾ ਪ੍ਰੋਗਰਾਮ ਇੱਥੋਂ ਟੈਲੀਕਾਸਟ ਹੁੰਦਾ ਸੀ। ਹੁਣ ਤੇ ਮੋਬਾਈਲਾਂ 'ਚ ਆ ਗਿਆ। ਤੇ ਅੱਗੇ ਚੌਂਕ ਦੇ ਵਿੱਚ ਆਹ ਬੜੀ ਵਧੀਆ ਇੱਕ ਬਿਲਡਿੰਗ ਲੱਗੀ ਮੈਨੂੰ। ਇਹ ਹੈਗਾ ਗੁਰੂ ਨਾਨਕ ਮਿਸ਼ਨ ਹਸਪੀਟਲ ਹੈ ਕੁਛ ਕਰਕੇ, ਤੇ ਯਾਨੀ ਕਿ ਬਹੁ ਮੰਜ਼ਲੀ ਇਮਾਰਤ ਹੈ ਜੀ ਇਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ 23 ਜ਼ਿਲ੍ਹੇ ਤੇ 23 ਜ਼ਿਲ੍ਹਿਆਂ ਨੂੰ 5 ਡਿਵੀਜ਼ਨਾਂ 'ਚ ਵੰਡਿਆ। ਇਹ ਉਹਨਾਂ 'ਚੋਂ ਇੱਕ ਡਿਵੀਜ਼ਨ ਹੈ Jalandhar. ਤੇ ਅੱਗੇ ਹੁਣ ਪਤਾ ਨਹੀਂ ਆਪਾਂ ਲੁਧਿਆਣੇ ਜਾ ਕੇ ਰੁਕਣਾ ਜਾਂ ਖੰਨੇ ਜਾਂ ਫਿਰ ਕਿੱਥੇ ਪਹੁੰਚਦੇ ਹਾਂ। ਦਿੱਲੀ, ਚੰਡੀਗੜ੍ਹ ਤੇ ਲੁਧਿਆਣੇ ਨੂੰ ਜਾਂਦਾ ਰਾਹ, ਫਲਾਈਓਵਰ 'ਤੇ ਆਪਾਂ ਪੈ ਗਏ ਹਾਂ। ਇਸ ਕਾਲਜ ਨਾਲ ਵੀ ਇੱਕ ਯਾਦ ਜੁੜੀ ਏ, ਲਾਇਲਪੁਰ ਖਾਲਸਾ ਕਾਲਜ Jalandhar. ਇੱਥੇ ਇੱਕ ਮੇਰਾ ਪੇਪਰ ਵੀ ਹੋਇਆ ਸੀ 2012 ਦੇ ਵਿੱਚ ਸ਼ਾਇਦ, ਸਬ ਇੰਸਪੈਕਟਰ ਦਾ ਪੇਪਰ ਸੀ। ਵਾਹਵਾ ਕੁਝ ਹੋ ਗਿਆ ਸੀ ਕੰਪਲੀਟ, ਲੇਕਿਨ ਉਹ ਅੱਗੇ ਰਿਟਾਂ ਰੁਟਾਂ ਪੈ ਗਈਆਂ, ਮੁੜ ਕੇ ਪਤਾ ਨਹੀਂ ਕੀ ਬਣਿਆ ਉਸ ਭਰਤੀ ਦਾ, ਪੇਪਰ ਕਲੀਅਰ ਹੋ ਗਿਆ ਸੀ। ਤੇ ਆਹ ਸਾਹਮਣੇ ਵੇਖ ਰਹੇ ਹੋ ਤੁਸੀਂ ਫਲਾਈਓਵਰ, ਖੱਬੇ ਪਾਸਿਓਂ ਅੰਮ੍ਰਿਤਸਰ ਵਾਲੇ ਪਾਸਿਓਂ ਸੜਕ ਆ ਰਹੀ ਇਹ, ਤੇ ਇਹਦੇ ਮਗਰਲੇ ਪਾਸੇ ਆਪਾਂ ਕਹਿ ਦਈਏ PAP ਚੌਂਕ ਹੈ ਜਿਹੜਾ Jalandhar ਦਾ, ਉਹ ਸੀ। ਤੇ ਅੱਗੇ ਹੁਣ ਆਪਾਂ ਆ ਗਏ ਹਾਂ ਜੀ ਹਵੇਲੀ ਦੇ ਬੋਰਡ, ਤੁਹਾਨੂੰ ਪਤਾ ਹੀ ਹੈ। ਹਾਂ ਠੀਕ ਹੈ, ਹਵੇਲੀ ਦੀ ਮੈਂ ਜਾਣਕਾਰੀ ਲੈ ਲਈ ਹੈ, ਜਿਵੇਂ ਕਿਹਾ ਸੀ ਉਵੇਂ ਹੀ ਕਾਰੋਬਾਰ ਪੂਰਾ ਚੱਲ ਰਿਹਾ, ਵਧੀਆ ਕੰਮ ਕਰ ਰਹੇ ਨੇ ਬੰਦੇ, ਠੀਕ ਹੈ। ਸਫਾਈ ਦਾ ਵੀ ਧਿਆਨ ਰੱਖਿਆ ਗਿਆ, ਬੇਸ਼ੱਕ ਅੱਗੋਂ ਫਲਾਈਓਵਰ ਕੱਢ ਦਿੱਤੇ ਗਏ ਨੇ, ਪਰ ਇੱਥੇ ਰੌਣਕਾਂ ਅੱਜ ਵੀ ਲੱਗੀਆਂ ਹੋਈਆਂ ਨੇ। ਹਾਂ, ਮੈਂ ਕਿਹਾ ਸੀ ਇਹ ਪਿੰਡ ਜ਼ਰੂਰ ਇੱਕ ਨਾਲ ਬਣਾਓ, ਇਹ ਸਾਡੀ ਵਿਰਾਸਤ ਹੈ, ਇਹ ਨਹੀਂ ਆਪਾਂ ਭੁੱਲਣੀ ਚਾਹੀਦੀ। ਸ਼ਾਬਾਸ਼ ਵੀ ਤੁਹਾਡੇ ਹਵੇਲੀ ਵਾਲਿਓ। ਅੱਗੇ ਆ ਕੇ ਵੇਖੋ ਹੋਰ ਬ੍ਰਾਂਡਾਂ ਦਾ ਇੱਕ ਪੂਰਾ ਯਾਨੀ ਕਿ ਪਿੰਡ ਹੀ ਵਸਿਆ ਜੀ, ਤੇ KFC ਤੋਂ ਲੈ ਕੇ ਸਾਰੇ ਮੈਕਡੀ ਸ਼ੈਕਡੀ। ਤੇ ਇਹ ਅੱਗੇ ਵੇਖੋ ਜੀ LPU, ਇਹ LPU ਦਾ ਆ ਗਿਆ ਜੀ ਅੱਗੇ ਆਪਾਂ ਨੂੰ ਸਾਰਾ ਕੈਂਪਸ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਇੱਕ ਆਹ ਗੱਲ ਨਵੀਂ ਪਤਾ ਲੱਗੀ ਏ, ਆਲ ਇੰਡੀਆ Radio ਯਾਨੀ ਕਿ ਆਕਾਸ਼ਵਾਣੀ Jalandhar. ਮੈਨੂੰ ਤਾਂ ਇਹ ਸੀ ਕਿ ਯਾਨੀ ਕਿ ਜਿਵੇਂ DD Punjabi ਉੱਥੇ ਆ ਤੇ ਇਹ ਵੀ ਉੱਥੇ ਹੀ ਹੋਏਗਾ, ਲੇਕਿਨ ਇਹ ਗੁਰਾਇਆਂ ਦੇ ਵਿੱਚ ਹੈ। ਇਹ ਆਲ ਇੰਡੀਆ Radio ਗੁਰਾਇਆਂ, ਇਹ ਪੂਰਾ ਇੱਥੇ ਯਾਨੀ ਕਿ ਬਣਿਆ ਹੋਇਆ ਸੈਂਟਰ। ਲਓ ਜੀ, ਅੱਗੇ ਫਿਰ ਆਪਾਂ ਫਿਲੌਰ ਨੂੰ ਜਾਂਦੇ ਹਾਂ। ਫਿਲੌਰ ਵੀ ਮਤਲਬ ਇਹ ਹਾਈਵੇ ਤੋਂ ਹੀ ਲੰਘ ਜਾਣਾ ਆਪਾਂ ਤਾਂ ਵੈਸੇ। ਤੇ ਅੱਗੇ ਆ ਗਿਆ ਜੀ ਆਪਣਾ ਸਤਲੁਜ ਦਰਿਆ। ਸਤਲੁਜ ਦਰਿਆ ਨੂੰ ਹੁਣ ਆਪਾਂ ਟੱਪ ਕੇ ਤੇ ਮਾਲਵੇ 'ਚ ਐਂਟਰ ਕਰ ਜਾਣੇ ਆ। ਹੁਣ ਆਪਾਂ ਹੈਗੇ ਸਾਂ ਦੁਆਬੇ 'ਚ। ਦੁਆਬਾ ਮਤਲਬ ਦੋ ਆਬ, ਸਤਲੁਜ ਤੇ ਬਿਆਸ ਦੇ ਵਿੱਚ ਸੀ। ਸਤਲੁਜ ਟੱਪ ਕੇ ਲਓ ਜੀ ਪਹਿਲਾ ਤੇ ਮੈਨੂੰ ਲੱਗਦਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਏ ਲਾਡੋਵਾਲ ਵਾਲਾ ਜਿਹੜਾ ਟੋਲ ਪਲਾਜ਼ਾ। ਇੱਕ ਪਾਸਾ ਜਾਣ ਨੂੰ, ਇੱਕ ਪਾਸਾ ਆਉਣ ਨੂੰ। ਚੰਗੀ ਛਿੱਲ ਲਾਹੁੰਦੇ ਨੇ ਇੱਥੇ ਟਿਕਾ ਕੇ। ਪਰ ਆਪਣਾ ਤੇ ਚਲੋ ਮੋਟਰਸਾਈਕਲ ਸੀ, ਬਚ ਗਏ ਆ, ਪਰ ਆਹ ਗੱਡੀਆਂ ਵਾਲੇ ਤੇ ਹੁਣ ਨੋਟ ਦੇ ਕੇ ਹੀ ਆਏ ਨੇ ਭਾਈ, ਤਾਂ ਹੀ ਜਾਂਦੀ ਹੈ ਮੱਖਣ ਵਾਂਗੂ ਗੱਡੀ। ਇਹ ਹੁਣ ਆਪਾਂ ਲੁਧਿਆਣਾ ਸ਼ਹਿਰ ਕ੍ਰਾਸ ਕਰ ਰਹੇ ਹਾਂ। ਟਾਟਾ ਬਾਏ ਬਾਏ ਆਪਾਂ ਦੂਰੋਂ ਹੀ ਕਰ ਦੇਣਾ ਲੁਧਿਆਣੇ ਨੂੰ, ਤੇ ਛੇਤੀ ਕ੍ਰਾਸ ਕਰ ਲਿਆ ਆਪਾਂ ਲੁਧਿਆਣਾ ਸਾਰਾ ਸਮਝੋ। ਅੱਗੇ ਦੋਰਾਹੇ ਵਾਲੇ ਰੋਡ 'ਤੇ ਪੈ ਜਾਣਾ, ਕਿਉਂਕਿ ਖੰਨੇ ਆਪਾਂ ਨੂੰ ਇੱਕ ਦੋਸਤ ਆਪਣਾ ਉਡੀਕ ਰਿਹਾ, ਕਹਿੰਦਾ ਸ਼ਾਮ ਦੀ ਰੋਟੀ ਮੇਰੇ ਵੱਲ। ਮੈਂ ਕੋਈ ਚੱਕਰ ਨਹੀਂ। ਆਹ ਉੱਤੇ ਦੋਰਾਹਾ ਹੀ ਹੈ ਨਾ, ਲੈ ਵੀ ਦੋਰਾਹਾ ਵੀ ਹੁਣ ਆਇਆ ਸਮਝੋ। ਦੋਰਾਹੇ ਤੋਂ ਬਾਅਦ ਮੈਨੂੰ ਲੱਗਦਾ ਆ ਗਿਆ ਹੁਣ ਖੰਨੇ ਦਾ ਬੋਰਡ। ਐਂ ਜਾਂਦੀ ਹੈ ਟਾਪੋ ਟਾਪ ਗੱਡੀ ਆਪਣੀ।
ਖੰਨੇ ਪਹੁੰਚੇ ਆਂ ਜੀ ਦਾਵਤ ਵਾਲਿਆਂ ਦੇ। ਦਾਵਤ ਰੈਸਟੋਰੈਂਟ ਦਾ ਨਾਮ ਤੁਸੀਂ ਸੁਣਿਆ ਹੋਣਾ। ਤੇ ਇੱਥੇ ਜਿਹੜੇ ਵੀਰ ਜੀ ਮਿਲੇ ਨੇ, ਜੋ ਓਨਰ ਨੇ, ਉਹ ਮੋਟਰਸਾਈਕਲ ਤੇ ਪਤਾ ਨਹੀਂ ਕਿੰਨੀਆਂ ਕੁ ਕੰਟਰੀਜ਼ ਦਾ ਯਾਨੀ ਕਿ ਸਫ਼ਰ ਕਰ ਚੁੱਕੇ ਨੇ। ਉਹਨਾਂ ਨਾਲ ਗੱਲਬਾਤ ਹੋਈ ਏ ਤੇ ਆਪਾਂ ਕਿਸੇ ਦਿਨ ਆ ਕੇ ਉਹਨਾਂ ਦੇ ਵਿਚਾਰ ਜਾਣਨੇ ਨੇ। ਕਹਿੰਦੇ ਜਿੱਥੇ ਚਾਹ ਉੱਥੇ ਰਾਹ, ਜਿਵੇਂ ਦੇ ਸਫ਼ਰ 'ਚ ਚੱਲਦੇ ਆਂ, ਫਿਰ ਅੱਗੇ ਅੱਗੇ ਬੰਦੇ ਮਿਲੀ ਜਾਂਦੇ ਨੇ। ਆਪਣਾ ਤੇ ਚਲੋ ਬਾਹਲਾ ਵੱਡਾ ਕੰਮ ਏ ਕਿਸੇ ਕੰਟਰੀ ਦੇ ਵਿੱਚ ਯਾਨੀ ਕਿ ਮੋਟਰਸਾਈਕਲ ਤੇ ਜਾਣਾ, ਅਸੀਂ ਤੇ ਪੰਜਾਬ 'ਚ ਹਲੇ ਘੁੰਮ ਰਹੇ ਆਂ ਤੇ ਉਹਨਾਂ ਦਾ ਤਜਰਬਾ ਜਾਣਾਂਗੇ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ।
ਆਹ ਕੀ ਚੀਜ਼ ਹੈ ਜੀ?
ਬਸ ਪਾਣੀ ਤਿੰਨ।